ਸਿਧਾਣਾ ਵੱਲੋਂ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਨੇੜੇ ਦੇ ਪਿੰਡਾਂ ਨੂੰ ਕਿ ਜੇਸੀਬੀ, ਹਾਈਡਰਾ ਵਗੈਰਾ ਲਿਆਓ, ਕਿਉਂਕਿ ਇਸ ਜਿਹੜਾ ਹੈਗਾ ਜ਼ਬਰ ਦਾ ਮੁਕਾਬਲਾ ਜਿਹੜਾ ਹੈਗਾ ਸਬਰ ਨਾਲ ਤੇ ਪਲੱਸ ਵਿਉਂਤਬੰਦੀ ਨਾਲ ਕੀਤਾ ਜਾ ਸਕਦਾ। ਫਿਲਹਾਲ ਲੱਖਾ ਸਿੰਘ ਸਿਧਾਣਾ ਜਿਹੜਾ ਹੈਗਾ ਆਪਣੇ ਫੇਸ ਦੇ ਉੱਪਰ ਜਿਹੜਾ ਹੈਗਾ ਟਿਊਬ ਲਾ ਕੇ
ਜਵਾਨੀ ਪੰਜਾਬ ਇਹ ਤਾਂ ਨਾ ਇਹਨਾਂ ਨੂੰ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ
ਫਿਰ ਤੋਂ ਸੋ ਇਧਰੋਂ ਪਾਣੀ ਆ ਜਿਹੜਾ ਪਾਣੀ ਨਾਲ ਇਧਰਲੇ ਪਾਸੇ ਲੱਖਾ ਸਿੰਘ ਸਿਧਾਣਾ ਜਿਹੜਾ ਹੈਗਾ ਸੰਬੋਧਨ ਕਰ ਰਿਹਾ, ਦੂਸਰੇ ਪਾਸੇ ਜਿਹੜਾ ਟਰੈਕਟਰ ਲੈ ਕੇ ਅੱਗੇ ਆਓ ਦਾ ਜਿਹੜਾ ਹੈਗਾ ਆਪਾਂ ਗੱਲ ਕਰ ਗਾਹਾਂ ਨੂੰ ਵਧੋ। ਇਹ ਨੌਜਵਾਨ ਆ ਜਿਹੜੇ ਉਹ ਅੱਗੇ ਵਧ ਰਹੇ ਆ, ਉਧਰਲੇ ਪਾਸੇ ਦੂਸਰੇ ਪਾਸੋਂ ਹੱਥਾਂ ਨਾਲ। ਸੋ ਲਗਾਤਾਰ ਆਪਾਂ ਦੇਖੀਏ ਬਹੁਤ ਜ਼ਿਆਦਾ ਵੱਡੀ ਪੱਧਰ ਤੇ। ਬਾਈ ਇੱਕ ਮਿੰਟ ਮਾੜਾ ਫੜੀ, ਆਈ ਫੜੀ, ਆਈ ਰੱਖੀ ਇੱਕ ਸਕਿੰਟ, ਮੈਂ ਮਾੜਾ ਇੱਥੇ
ਚੋਣ ਫੇਰ ਲੜਨੀ ਹੂ ਜਾ ਕੇ।
ਕੋਈ ਨਹੀਂ, ਲੜ ਲਾਂਗੇ ਪਹਿਲਾਂ ਇੱਥੇ ਤਾਂ ਲੜ ਲਾਂ, ਚੋਣਾਂ ਵਾਲਿਆਂ ਨਾਲ ਹੀ ਲੜੀ ਜਾਂਦੇ ਹੁਣ।
ਗਲਤ ਨਾ ਪੋਸਟ ਪਾਇਆ ਕਰ ਵੀ। ਹਾਂ, ਕਿਸਾਨਾਂ ਬਾਰੇ ਗਲਤ ਪਾਈ ਹੈ ਪੋਸਟ।
ਸੋ ਲਗਾਤਾਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਫਿਰ ਤੋਂ ਪਾਣੀ ਲੈ ਕੇ ਜਿਹੜਾ ਕਿਸਾਨ ਉਹ ਅੱਗੇ ਵਧੇ ਹੋਏ ਆ ਬਾਈ, ਤੁਸੀਂ ਦੇਖ ਸਕਦੇ ਹੋ ਇਧਰੋਂ ਇਸ ਵਕਤ ਯਾਰ। ਸੋ ਡਰੰਮੀ ਲੈ ਕੇ, ਮੈਨੂੰ ਲੱਗਦਾ ਡਰੰਮੀ ਲੈ ਕੇ ਬੰਦਾ ਪਹੁੰਚਾ, ਡਰੰਮੀ ਲੈ ਕੇ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਜਿਹੜੇ ਹੈਗਾ ਕਿਸਾਨ ਆ ਉਹ ਲੜ ਰਹੇ ਆ, ਦੂਸਰੇ ਪਾਸੋਂ ਲਗਾਤਾਰ ਜਿਹੜਾ ਹੈਗਾ ਫਾਇਰਿੰਗ ਹੋ ਰਹੀ ਆ, ਤੀਸਰੇ ਪਾਸੋਂ ਲੱਖਾ ਸਿੰਘ ਸਿਧਾਣਾ ਕਹਿ ਰਿਹਾ ਕਿ ਆਪਾਂ ਜਿਹੜਾ ਹੈਗਾ ਹਾਈਡਰਿਆਂ ਨਾਲ ਅੱਗੇ ਵਧੇ ਜਾਵੇ। ਨਹੀਂ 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 ਬ੍ਰਦਰ, ਟੈਨਸ਼ਨ ਨਾ ਲਓ। ਤੇ ਇਧਰਲੇ ਪਾਸੇ ਤੁਸੀਂ ਦੇਖੋ ਪਿੱਛੇੋਂ ਸਾਰੇ ਦਾ ਸਾਰਾ ਜਿਹੜਾ ਹੈਗਾ ਮੀਡੀਆ ਉਹ ਇੱਥੇ ਖੜਾ ਹੋਇਆ, ਪਰ ਅੱਗੇ ਜਿਹੜਾ ਹੈਗਾ ਕਿਸਾਨ ਵਧ ਰਹੇ ਆ ਲਗਾਤਾਰ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਮੌਜੂਦਾ ਇਹ ਖਨੌਰੀ ਬਾਰਡਰ ਦੀਆਂ ਨੇ, ਠੀਕ ਹੈ। ਸੋ ਖਨੌਰੀ ਬਾਰਡਰ ਤੋਂ ਤੁਸੀਂ ਇਹ ਤਸਵੀਰਾਂ ਜਿਹੜੀਆਂ
ਬੇਨਤੀ ਕਰੋ ਵੀ ਕੁੰਡੇ ਲਾਏ ਦਰਵਾਜ਼ੇ ਭੇੜਿਆ ਗੱਲ ਨਹੀਂ ਬਣਨੀ। ਇਹ ਮਸਲਾ ਕੱਲਾ ਐਮਐਸਪੀਆਂ ਦਾ ਨਹੀਂ ਹੈ। ਜੇ ਆਪਾਂ ਅੱਜ ਲੜ ਰਹੇ ਹਾਂ ਤਾਂ ਜਿਹੜਾ ਨਿਊ ਵਰਲਡ ਆਰਡਰ ਆ ਰਿਹਾ ਉਹ
ਇਧਰ ਪਾਣੀ ਨਾਲ ਜਿਹੜਾ ਮੂੰਹ ਧੋਇਆ ਜਾ ਰਿਹਾ, ਬਜ਼ੁਰਗਾਂ ਨੇ ਮਾਸਕ ਲਾਏ ਹੋਏ ਆ, ਠੀਕ ਹੈ। ਤੇ ਉਧਰਲੇ ਪਾਸੇ ਜਿਹੜਾ ਹੈਗਾ ਪਾਣੀ ਛਿੜਕ ਰਹੇ ਆ, ਠੀਕ ਹੈ। ਤੇ ਉਧਰਲੇ ਪਾਸੇ ਆਪਾਂ ਗੱਲ ਕਰੀਏ, ਸੋ ਅਲੱਗ-ਅਲੱਗ ਯੂਨੀਅਨ ਆ।
ਬੰਦੇ ਦੀ ਲੜਾਈ ਜੀ ਧਰਤੀ ਤੇ ਸਾਹ ਲੈ ਰਿਹਾ ਯਾਰ।
ਸੋ ਪਿੱਛੋਂ ਬਹੁਤ ਵੱਡੇ ਕਾਫਲੇ ਆ।
ਸਾਰਿਆਂ ਨੂੰ ਬੇਨਤੀ ਕਰਦੇ ਕਿ ਪੰਜਾਬ ਦਾ ਬੰਦਾ ਬੱਚਾ ਬੱਚਾ
ਜਿਹੜਾ ਹੈਗਾ ਲੱਖਾ ਸਿੰਘ ਸਿਧਾਣਾ ਜਿਹੜੇ ਭਾਸ਼ਣ ਦੇ ਰਹੇ ਆ, ਉਧਰਲੇ ਪਾਸੋਂ ਇੱਕ ਜਿਹੜਾ ਹੈਗਾ ਕਿਸਾਨ ਆ ਉਹ ਅੱਗੇ ਵਧ ਰਹੇ ਆ ਕਿ ਅੱਗੇ ਵਧਿਆ ਜਾਵੇ।
ਸੋ ਇਧਰਲੇ ਪਾਸੇ ਦੇਖਿਆ ਜਾਵੇ ਤਾਂ ਇਹ ਮੁੰਡੇ ਲਗਾਤਾਰ ਸਰਕਾਰ ਨੂੰ ਵੰਗਾਰ ਰਹੇ ਆ। ਠੀਕ ਆ, ਕਿਸਾਨਾਂ ਦਾ ਜਿਹੜਾ ਜਜ਼ਬਾ, ਕਿਸਾਨ ਦੁਬਾਰਾ ਤੋਂ ਬਾਰਡਰਾਂ ਤੇ ਪਹੁੰਚ ਚੁੱਕਿਆ। ਦੇਖਿਆ ਜਾਵੇ ਬੋਰੀਆਂ ਲੈ ਕੇ ਲਗਾਤਾਰ ਇਹੋ ਹੀ ਗੱਲ ਹੈ, ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ। ਸੋ ਇਸ ਵਕਤ ਜਿਹੜਾ ਕਿਸਾਨਾਂ ਦੇ ਹੌਸਲੇ ਉਹ ਬੁਲੰਦ ਆ, ਪਾਣੀ ਦੀਆਂ ਬੁਛਾਰਾਂ ਲੈ ਕੇ ਜਿਹੜਾ ਹੈਗਾ ਬੋਰੀਆਂ ਲੈ ਕੇ ਅੱਗੇ ਜਾ ਰਹੇ ਆ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਦੀਆਂ, ਇੱਕ ਵਾਰ ਫਿਰ ਤੋਂ ਜਿਹੜਾ ਹੈਗਾ ਕਿਸਾਨ ਉਹ ਜਿਹੜਾ ਆਪਾਂ ਗੱਲ ਕਰੀਏ ਅੱਗੇ ਵਧ ਰਹੇ ਆ ਤੇ ਇਧਰੋਂ ਜਿਹੜਾ ਹੈਗਾ ਪਾਣੀ ਆਪਣੇ ਆਪ ਲੈ ਕੇ ਗਏ। ਪਰ ਦੇਖਿਆ ਜਾਵੇ ਖਨੌਰੀ ਬਾਰਡਰ ਤੇ ਇੱਕ ਨਹੀਂ, ਘੱਟੋ ਘੱਟ 5-6 5-6 ਜਿਹੜਾ ਹੈਗਾ ਆਪਾਂ ਗੱਲ ਕਰੀਏ। ਔਰ ਤੁਸੀਂ ਇਸ ਵਕਤ ਜਿਹੜਾ ਹੈਗਾ ਸੱਜੇ ਪਾਸਿਓਂ ਅਟੈਕ ਹੋ ਰਿਹਾ ਕਿਸਾਨ ਜਿਹੜਾ ਹੈਗਾ ਇਸ ਵਕਤ ਕੀ, ਇਸ ਵਕਤ ਜਿਹੜਾ ਹੈਗਾ ਹਰਿਆਣਾ ਪੁਲਿਸ ਕੀ ਕਰਦੀ ਹੈ ਤਾਂ ਸਮਾਂ ਦੱਸੂਗਾ, ਪਰ ਫਿਲਹਾਲ ਦੀ ਘੜੀ ਆ ਵੀ ਕਿਸਾਨ ਇੱਕ ਵਾਰ ਅੱਗੇ ਵਧ ਰਹੇ ਆ ਫਿਰ ਤੋਂ ਪੈਦਲ। ਠੀਕ ਆ, ਪੈਦਲ ਹੀ ਅੱਗੇ ਵਧਿਆ ਜਾ ਰਿਹਾ, ਪੈਦਲ ਜਿਹੜੇ ਹੈਗਾ ਕਿਸਾਨ ਉਹ।
ਸ਼ਾਂਤ ਰਹੋ ਬਾਈ, ਹੁੱਲੜਬਾਜ਼ੀ ਕਰਕੇ ਨੁਕਸਾਨ ਨਾ ਕਰਾ ਲਓ ਮੇਰਾ ਵੀਰ। ਕੋਈ ਹਾਈਡਰਾ ਮੰਗਾ ਕੇ, ਜੇਸੀਬੀ ਮੰਗਾ ਕੇ ਅੱਗੇ ਜਾਵਾਂਗੇ। ਸ਼ਾਂਤ ਰਹੋ ਮੇਰਾ ਵੀਰ।
ਸੋ ਲੱਖਾ ਸਿੰਘ ਸਿਧਾਣਾ ਕਹਿ ਰਿਹਾ ਕਿ ਜੇਸੀਬੀ ਦੇ ਹਾਈਡਰੇ ਨਾਲ ਅੱਗੇ ਜਾਇਆ ਜਾਊਗਾ। ਦੂਸਰੇ ਪਾਸੇ ਜਿਹੜੇ ਹੈਗਾ ਨੌਜਵਾਨ ਹੈ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਤੀਸਰੇ ਪਾਸਾ ਜੇ ਦੇਖਿਆ ਜਾਵੇ ਤਾਂ ਨੌਜਵਾਨ ਆ ਫਿਰ ਤੋਂ ਇੱਕ ਵਾਰ ਮੈਨੂੰ ਲੱਗਦਾ ਜਿਹੜਾ ਆਪਾਂ ਗੱਲ ਕਰੀਏ ਲਗਭਗ ਬਹੁਤ ਨੇੜੇ ਪਹੁੰਚ ਗਿਆ ਕਿਸਾਨ। ਇਸ ਵਕਤ ਦੇਖਿਆ ਜਾਵੇ ਜਵਾਨ 2, 3, 4, ਮੈਨੂੰ ਲੱਗਦਾ ਕਾਫੀ ਰਾਉਂਡ ਫਾਇਰ ਹੋਇਆ, ਹੁਣ ਡਿੱਗਣਾ ਇੱਥੇ ਦੁਬਾਰਾ ਤੋਂ। ਦੁਬਾਰਾ ਤੋਂ ਜਿਹੜਾ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਰਾਉਂਡ ਫਾਇਰ ਹੋਇਆ ਫਿਰ ਤੋਂ ਕਿਸਾਨਾਂ ਦੇ ਉੱਪਰ ਜਿਹੜੇ ਕਾਫੀ ਰਾਉਂਡ ਫਾਇਰ ਹੋਇਆ। ਤੇ ਇਸ ਵਕਤ ਦੀਆਂ ਤਸਵੀਰਾਂ ਇਹ ਆ ਕਿ ਦੁਬਾਰਾ ਤੋਂ ਇੱਕ ਵਾਰ ਕਿਸਾਨ ਆ ਜਿਹੜੇ।
ਨੌਜਵਾਨੋ, ਹੁੱਲੜਬਾਜ਼ੀ ਦੇ ਨੁਕਸਾਨ ਨਾ ਬਾਈ ਕਰਾ ਲਓ।
ਸੋ ਲੱਖਾ ਸਿੰਘ ਸਿਧਾਣਾ ਦਾ ਲਗਾਤਾਰ ਕਹਿ ਰਿਹਾ ਕਿ ਵੀ ਆਪਾਂ ਨੁਕਸਾਨ ਨਾ ਕਰਾ ਲਈਏ ਹੁੱਲੜਬਾਜ਼ੀ ਦੇ ਵਿੱਚ, ਆਪਾਂ ਨੂੰ ਹਾਈਡਰਾ ਜੇਸੀਬੀ ਤੋਂ ਬਿਨਾਂ ਆਪਾਂ ਅੱਗੇ ਨਹੀਂ ਵਧ ਸਕਣੇ। ਲਗਭਗ ਦੂਸਰੇ ਪਾਸੇ ਇਸ ਵਕਤ ਦੀਆਂ ਤਸਵੀਰਾਂ।
ਇੱਕ ਮੈਂ ਹੋਰ ਸਕੀਮ ਤੇ ਮੇਰੇ ਹਿਸਾਬ ਚ ਆਉਂਦੀ ਆ, ਜੇ ਆਪਾਂ ਇਧਰੋਂ ਹੋ ਲਿਆ ਕੇ ਲਾ ਦਈਏ ਤੂੜੀ ਵਾਲੀ ਮਸ਼ੀਨ ਉੱਧਰ ਨੂੰ ਚੱਕੀ ਜਾਊਗੀ ਉਹ।
ਸੋ ਇਸ ਵਕਤ
ਢੋਲੇ ਲੈ ਕੇ ਆਓ ਬਾਈ, ਬਾਰ ਬਾਰ ਮੈਂ
ਬਹੁਤ ਜ਼ਿਆਦਾ ਜੇ ਦੇਖਿਆ ਜਾਵੇ ਤਾਂ ਫਾਇਰਿੰਗ ਲਗਾਤਾਰ ਹੋ ਰਹੀ ਆ, ਲਗਾਤਾਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਪਰ ਇਹਨਾਂ ਬੰਦਿਆਂ ਦਾ ਹੌਸਲਾ ਦੇਖੋ ਯਾਰ, ਬਜ਼ੁਰਗਾਂ ਦਾ, ਠੀਕ ਹੈ। ਇਹਨੂੰ ਕਹਿੰਦਾ ਜਵਾਨ ਜਿਹੜਾ ਹੈਗਾ ਆਪਦੇ ਬਾਪੂ ਦੇ ਆਉਣ ਦੇ ਨਾਲ ਲੈ ਕੇ ਆ ਰਿਹਾ, ਠੀਕ ਹੈ। ਸੋ ਇਸ ਵਕਤ ਜਿਹੜਾ ਇਹ ਨੌਜਵਾਨ ਹੈ ਉਹ ਅੱਗੇ ਵਧ ਰਹੇ ਆ ਲਗਾਤਾਰ, ਠੀਕ ਹੈ, ਤੇ ਉਹਨਾਂ ਦਾ ਜਿਹੜਾ ਹੌਸਲਾ ਤੁਸੀਂ ਦੇਖ ਸਕਦੇ ਹੋ। ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਨੌਜਵਾਨ ਇੱਥੇ ਵੀ ਇਕੱਠੇ ਨੇ। ਉਹ ਤੋਂ ਬਿਨਾਂ ਦੇਖਿਆ ਜਾਵੇ ਟਰੈਕਟਰਾਂ ਦੀ
ਹਵਾ ਹਵਾ ਵਧੀਆ ਉਧਰ ਨੂੰ ਹੋ ਰਹੀ ਹੈ ਕੀ ਨਾ।
ਸੋ ਇਸ ਵਕਤ ਹਾਂ ਇੱਕ ਗੱਲ ਦਾ ਫਾਇਦਾ ਹੋ ਰਿਹਾ ਕਿ ਹਵਾ ਜਿਹੜੀ ਹੈਗੀ ਆ ਇਸ ਵਕਤ ਆਪਾਂ ਕਹੇ ਖੱਬੇ ਪਾਸੇ, ਸੱਜੇ ਖੱਬੇ ਪਾਸੇ ਨੂੰ ਆ ਜਾਂ ਜਿੱਧਰਲੇ ਪਾਸੇ ਜਵਾਨ ਖੜੇ ਉਧਰਲੇ ਪਾਸੇ ਨੂੰ ਆ। ਇਹਦਾ ਜਿਹੜਾ ਹੈਗਾ ਫਾਇਦਾ ਹੋ ਸਕਦਾ, ਪਰ ਫਿਲਹਾਲ ਕਿਉਂਕਿ ਯਾਰ ਬਹੁਤ ਜ਼ਿਆਦਾ ਦੁਬਾਰਾ ਤੋਂ ਦੇਖ ਸਕਦੇ ਹੋ ਲਗਾਤਾਰ ਕਿਸਾਨ ਜਿਹੜੇ ਹੈਗੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਠੀਕ ਹੈ। ਇਦਾਂ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦੂਰ ਦੂਰ ਤੱਕ ਤੁਹਾਨੂੰ ਜਿਹੜੀਆਂ ਇਹ ਨਜ਼ਰ ਆਉਣਗੀਆਂ ਬਾਈ, ਠੀਕ ਹੈ। ਸੋ ਫਿਲਹਾਲ ਦੀ ਘੜੀ ਇਧਰਲੇ ਪਾਸੇ
ਹਾਂ ਹਾਂ ਹਾਂ,
ਐਂਬੂਲੈਂਸ ਜਿਹੜੀ ਹੈਗੀ ਪਹੁੰਚੀ ਹੋਈ ਆ, ਕਿਉਂਕਿ ਲਗਾਤਾਰ ਜਿਹੜੇ ਜੋ ਘਾਇਲ ਹੋ ਰਹੇ ਆ ਨੌਜਵਾਨ ਜਾਂ ਕਿਸਾਨ। ਵੀਰੇ ਬਣ ਕੇ ਮਾੜਾ ਉੱਤੇ ਹੋ ਜਾਏਗਾ ਕਿਉਂਕਿ ਸੁੱਟ ਨਾ ਜਾਵੇ ਅੱਜ ਯਾਰ।
ਉਹ ਜਮਾ ਕਹਾਂ ਲੱਗ ਗਿਆ ਤਾਂ ਉਹ ਦੇ ਕਹਾਂ ਪਹੁੰਚ ਗਏ ਜਮਾ।
ਸੋ ਬਿਲਕੁਲ ਕਿਸਾਨ ਆ ਜਿਹੜੇ ਬਾਰਡਰ ਤੇ ਜਮਾ ਉੱਪਰ ਪਹੁੰਚ ਗਏ ਆ ਬਾਈ ਦੁਬਾਰਾ ਤੋਂ, ਚਾਹੇ ਸੋ
ਆਪਾਂ ਜਾ ਕੇ ਡਾਂਗਾਂ ਨਾਲ ਕਿਵੇਂ ਕੰਧ ਬਣ ਜਾਂਗੇ।
ਦੁਬਾਰਾ ਤੋਂ ਫਿਰ ਤੋਂ ਯਾਰ ਲਗਾਤਾਰ ਬਾਈ ਬਹੁਤ
ਬੇਨਤੀ ਕਰੋ ਵੀ ਹਾਈਡਰਾ ਨੂੰ ਜੇਸੀਬੀ ਲਿਆਓ।
ਜ਼ਿਆਦਾ ਆਪਾਂ ਗੱਲ ਕਰੀਏ ਇਸ ਵਕਤ ਫਿਰ ਤੋਂ ਮੈਂ ਕਹਿਣਾ ਪਿਛਲੇ 7-8 ਮਿੰਟਾਂ ਦੇ ਵਿੱਚ ਘੱਟੋ ਘੱਟ ਸੈਂਕੜੇ ਜਿਹੜੇ ਹੈਗੇ ਇਸ ਵਕਤ ਆਪਾਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਸੁੱਟੇ ਜਾ ਚੁੱਕੇ ਆ।
ਬਾਈ ਜੀ ਬੇਨਤੀ ਹੈ, ਹੁਣ ਲੈ ਕੇ 6 ਮੁੰਡੇ ਆਪਣੇ ਚੱਕ ਲਏ ਸਿਕਿਉਰਿਟੀ ਵਾਲਿਆਂ ਨੇ, ਤੇ ਬਾਈ ਲੱਖਾ ਵੀ ਕਹਿ ਰਿਹਾ ਵਾਰ ਵਾਰ ਅੱਗੇ ਨਾ ਜਾਓ, ਵਿਉਂਤਬੰਦੀ ਤੋਂ ਬਿਨਾਂ ਆਪਾਂ ਨਹੀਂ ਲੜ ਸਕਦੇ।
ਓਹੋ, ਸੋ ਲਗਭਗ 6 ਨੌਜਵਾਨ ਆ ਜਿਹੜੇ
ਮੈਨੂੰ ਇੱਕ ਬਾਈ ਦੀਪ ਸਿੱਧੂ ਦੀ ਗੱਲ ਯਾਦ ਆ ਗਈ, ਕੱਲ ਨੂੰ ਉਹਨਾਂ ਦੀ ਬਰਸੀ ਹੈ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਉਹ
ਉਹਨਾਂ ਨੇ ਕਿਹਾ ਸੀਗਾ ਕਿ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੇ ਚਾਹੀਦੇ ਆ, ਜਿੱਥੇ ਵੀ ਮਿਲਣਗੇ, ਜਦੋਂ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਆ। ਉਹ ਗੱਲ ਬਾਈ ਦੀ ਸੱਚੀ ਹੋ ਗਈ।
ਉਹ ਯਾਰ
ਬਾਈ ਲੱਖਾ ਸਿਧਾਣਾ ਬਾਈ ਜੀ ਵਾਰ-ਵਾਰ ਬੇਨਤੀ ਕਰਦੇ ਆ, 6 ਮੁੰਡੇ ਆਪਣੇ ਫੜੇ ਗਏ ਆ
ਉਹ ਭੈਣ ਆਹ ਕੀ ਯਾਰ ਐਡਾ ਬੜਾ।
ਤੇ ਤੁਸੀਂ ਅੱਗੇ ਨਾ ਜਾਓ।
ਅਸੀਂ ਵੀ ਬੇਨਤੀ ਕਰਦੇ ਹਾਂ, ਵਿਉਂਤਬੰਦੀ ਤੋਂ ਬਿਨਾਂ ਨਹੀਂ ਅੱਗੇ ਜਾਣਾ। ਹਾਈਡਰਾ ਵੀ ਆ ਰਹੀ ਹੈ, ਜੇਸੀਬੀ ਵੀ ਆ ਰਹੀ ਹੈ, ਟਾਈਮ ਲੱਗੂਗਾ। ਇਹ ਬੇਨਤੀ ਹੈ, ਡਾਂਗਾ ਸੋਟਿਆਂ ਨਾਲ ਆਪਾਂ ਨਹੀਂ ਲੜ ਸਕਦੇ।
6 ਨੌਜਵਾਨ ਜਿਹੜੇ ਪੁਲਿਸ ਨੇ ਫੜ ਲਏ ਆ। ਇਹ ਕਹਿਣਾ ਸਟੇਜ ਤੋਂ ਚੱਲ ਰਿਹਾ, ਜਿਹੜੇ ਆਗੂ ਆ ਉਹ ਕਹਿ ਰਿਹਾ ਕਿ 6 ਨੌਜਵਾਨ ਆ ਜਿਹੜੇ ਪੁਲਿਸ ਨੇ ਫੜ ਲਏ ਆ। ਪਰ ਤੁਸੀਂ ਦੇਖ ਲਓ ਵੀ ਲਗਾਤਾਰ ਪਰ ਜਿਹੜਾ ਹੈਗਾ ਨੌਜਵਾਨ ਲਗਾਤਾਰ ਵੱਧ ਰਹੇ ਆ। ਠੀਕ ਆ, ਆਗੂ ਕਹਿ ਰਿਹਾ ਕਿ ਹਾਈਡਰਿਆਂ ਤੋਂ, ਜੇਸੀਬੀ ਤੋਂ, ਕੰਬਾਈਨ ਤੋਂ, ਤੂੜੀ ਵਾਲੇ ਤੋਂ, ਉਹ ਤੋਂ ਬਿਨਾਂ ਨਹੀਂ ਵਧਿਆ ਜਾ ਸਕਦਾ। ਪਰ ਸ਼ਾਇਦ ਇਹ ਗੱਲ ਜਾਂ ਤਾਂ ਸਮਝ ਨਹੀਂ ਆ ਰਹੀ ਜਿਹੜਾ ਨੌਜਵਾਨਾਂ ਦੇ, ਜਾਂ ਉਹਨਾਂ ਤੱਕ ਮੈਸੇਜ ਕਨਵੇ ਨਹੀਂ ਹੋ ਰਿਹਾ। ਠੀਕ ਹੈ, ਦੂਸਰੇ ਪਾਸੇ ਜਿਹੜਾ ਟਰੈਕਟਰ ਆ ਉਹ ਲਗਾਤਾਰ ਖੜੇ ਹੋਏ ਆ ਤੇ ਲਗਾਤਾਰ ਪੈਦਲ ਜਿਹੜਾ ਹੈਗਾ ਅੱਗੇ ਵਧਿਆ ਜਾ ਰਿਹਾ। ਸੋ ਇਸ ਵਕਤ ਦੀਆਂ ਤਸਵੀਰਾਂ ਖੇਤਾਂ ਵਿੱਚ ਤਾਂ ਮੰਨ ਲਈ ਬਾਈ, ਖੇਤਾਂ ਵਿੱਚ ਲੰਘ ਕੇ।
ਬਾਈ ਜੀ, ਜਗਬਾਲ ਸਾਰਿਆਂ ਨੇ ਸਾਰੇ ਗੱਲਾਂ ਕਰਨੀਆਂ ਚਾਹੁੰਦੇ ਨੇ ਬਾਈ ਲੱਖੇ ਨਾਲ। ਮੇਰੀ ਇਹ ਬੇਨਤੀ ਹੈ ਬਾਈ ਜੀ, ਵਿਉਂਤਬੰਦੀ ਦੇ ਬਿਨਾਂ ਆਪਾਂ ਨਹੀਂ ਲੜ ਸਕਦੇ। ਵਾਰ ਵਾਰ ਇਹੀ ਕਹਿ ਰਹੇ ਆਪਣੇ ਕਾਕਾ ਕੋਟਲਾ ਜੀ, ਪ੍ਰਧਾਨ ਸਾਹਿਬ ਜੀ ਇਹੀ ਗੱਲ ਕਹਿ ਕੇ ਗਏ ਸੀਗੇ, ਹਾਈਡਰਾ ਵੀ ਆ ਰਹੀ ਹੈ, ਜੇਸੀਬੀ ਵੀ ਆ ਰਹੀ ਹੈ, ਜਦੋਂ ਆਪਣੇ ਕੋਲ ਵਹੀਕਲ ਆ ਗਏ ਫਿਰ ਆਪਾਂ ਅੱਗੇ ਜਾਵਾਂਗੇ।
ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ
ਹਰਿਆਣਾ ਵਾਲਿਆਂ ਨੇ ਕੰਮ ਸ਼ੁਰੂ ਕਰਤਾ, ਫਿਰ ਆਪਣੀ ਵਾਰੀ ਹੈ। ਹੌਸਲਾ ਰੱਖੋ, ਹੌਸਲੇ ਨਾਲ ਚੱਲਣਾ ਪੈਣਾ ਆ। ਕੱਲੀਆਂ ਡਾਂਗਾਂ ਨਾਲ ਆਪਾਂ ਨਹੀਂ ਜਿੱਤ ਸਕਦੇ ਬਾਈ। ਇਹ ਚਾਰ ਕੁ ਗੋਲੀਆਂ ਚਲਾਉਂਦੇ ਆ, ਆਪਾਂ ਨੂੰ ਪਿੱਛੇ ਹਟਣਾ ਪੈਂਦਾ। ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਆ ਆ, ਸਾਰੇ ਭਰਾ ਆਪਾਂ ਰਲ ਕੇ ਚੱਲਣਾ।
ਤੁਸੀਂ ਦੇਖ ਲਓ ਵੀ ਯਾਰ, ਉਹ ਕਣਕ ਦੇ ਵਿੱਚ ਵੀ ਜਿਹੜਾ ਹੈਗਾ ਸੁੱਟੇ ਅਥਰੂ ਗੈਸ ਜੇ ਕਣਕ ਦੇ ਵਿੱਚ ਬਾਈ, ਜਿਹੜੇ ਕਣਕ ਦੇ ਵਿੱਚ ਪੈਦਲ ਵੀ ਜਾ ਰਹੇ ਸੀ, ਮੈਨੂੰ ਲੱਗਦਾ ਪਤਾ ਨਹੀਂ ਆਹ ਲਗਾਤਾਰ ਕਣਕ ਦੇ ਵਿੱਚੋਂ ਜਿਹੜੀਆਂ ਅਥਰੂ ਗੈਸ ਦੇ ਗੋਲਿਆਂ ਦੀਆਂ ਜਿਹੜੀਆਂ ਆ ਰਹੀਆਂ, ਪਰ ਫਿਰ ਤੋਂ ਲਗਾਤਾਰ ਕਿਸਾਨ ਯਾਰ ਮੈਨੂੰ ਲੱਗਦਾ ਪੁਲਿਸ ਅੱਗੇ ਆ ਗਈ ਆ।
ਇੱਕ ਬਾਈ ਦੀ ਬੇਨਤੀ ਆ, ਆਪਣੇ ਆਪਣੇ ਮੋਬਾਈਲ ਤੇ ਬਟਵੇ ਇਹ ਧਿਆਨ ਨਾਲ ਜੇਬਾਂ 'ਚ ਪਾ ਲਓ, ਕਿਉਂਕਿ ਆਪਣਾ ਭਰਨਾ ਤੇ ਚੋਰਾਂ ਦਾ ਕੀ ਪੈਟਰੋਲ ਇੱਥੋਂ ਵੱਧ ਤੋਂ ਵੱਧ ਕਿਉਂ ਫਿਰਦੇ ਆ? ਇਹ ਵੀ ਨਿਗਾਹ ਰੱਖੋ, ਸਰਕਾਰ ਨੇ ਬੰਦੇ ਛੱਡੇ ਆ ਆਪਣੇ ਵਿੱਚ ਸ਼ਰਾਰਤੀ ਅਨਸਰ, ਉਹਨਾਂ ਤੇ ਵੀ ਨਿਗਾਹ ਤੁਸੀਂ ਰੱਖਣੀ ਆ, ਸਾਡੇ ਨਾਲ ਤੁਸੀਂ ਸਿਆਣੇ ਹੋ, ਇਹ ਧਿਆਨ ਨਾਲ ਤੁਸੀਂ।
ਨਹੀਂ ਨਹੀਂ,
ਹੁਣ ਮੈਂ ਬੇਨਤੀ ਕਰਦਾ ਬਾਈ ਜਗਦੀਪ ਰੰਧਾਵਾ, 2 ਮਿੰਟ ਉਹ ਵੀ ਬੋਲੂਗਾ ਬਾਈ ਜਗਦੀਪ।
ਉਹ ਯਾਰ ਕਿੱਥੇ ਕਿੱਥੇ ਜਿਹੜਾ ਹੈਗਾ ਕਿੱਥੇ ਕਿੱਥੇ ਜਿਹੜਾ ਹੈਗਾ ਸੁੱਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ।
ਹਾਂਜੀ ਬਾਈ ਜੀ, ਜਿਵੇਂ ਲੱਖੇ ਬਾਈ ਨੇ ਕਿਹਾਗਾ ਬਾਈ, ਤੁਸੀਂ ਨਾ ਵੀਰੇ ਇੱਕ ਤਾਂ ਹੌਸਲਾ ਬਣਾ ਕੇ ਰੱਖੋ। ਇੱਕ ਮੰਨ ਲਓ ਆਪਾਂ ਨੂੰ ਸਰਕਾਰ ਨੇ ਆਪਾਂ ਮੌਕਾ ਨਹੀਂ ਦੇਣਾ ਕਿਸੇ ਕਿਸਮ ਦੀ ਹੁੱਲੜਬਾਜ਼ੀ ਕਰਕੇ। ਕੋਈ ਨੇ ਟਾਈਮ ਆਉਣ ਦੇ ਬਾਰਡਰ ਭੰਨਣੇ ਲਾਜ਼ਮੀ, ਛੱਡਦੇ ਨਹੀਂ ਕੁਛ ਮਰਜ਼ੀ ਹੋਵੇ। ਪਹਿਲੇ ਵੀ ਆਪਾਂ ਘਰਾਂ ਤੋਂ ਤੁਰ ਪਏ ਤੇ ਹੁਣ ਬਾਰਡਰ ਵੀ ਭੰਨ ਕੇ ਜਾਣਾ।
ਸੋ ਇਸ ਵਕਤ ਦੀਆਂ ਤਸਵੀਰਾਂ ਲਗਾਤਾਰ ਆਪਾਂ ਅੱਗੇ ਇੱਕ ਪਾਸੇ ਸਟੇਜ ਚੱਲ ਰਹੀ ਹੈ, ਦੂਸਰੇ ਪਾਸੇ ਜਿਹੜਾ ਹੈਗਾ ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ, ਤੀਸਰੇ ਪਾਸੇ ਜਿਹੜਾ ਲਗਾਤਾਰ ਗੋਲੇ ਆ ਜਿਹੜੇ ਉਹ ਸੁੱਟੇ ਜਾ ਰਹੇ ਆ। ਠੀਕ ਹੈ, ਸੋ ਇਦਾਂ
ਆਪਾਂ ਸਾਬਿਤ ਕਰਨਾ ਤੇ ਜਿਵੇਂ ਪੰਜਾਬੀ ਦਾ ਕਿਸੇ ਨੇ ਨਾ ਫੱਟੇ ਨੱਪਦੇ ਕਿੰਨੀ ਸੁਬਾਹ
ਵਾਹਿਗੁਰੂ, ਆਹ ਤਾਂ ਜਮਾ ਹੀ ਕੋਲੇ ਸਿੱਟਤਾ ਯਾਰ।
ਇੱਕ ਟਰੈਕਟਰ ਆ ਜਿਹੜਾ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ, ਲਗਭਗ ਉਹਨੂੰ ਟਾਰਗੇਟ ਕਰਕੇ ਮੈਨੂੰ ਲੱਗਦਾ ਹੁਣ ਜਿਹੜਾ ਆਹ ਟਰੈਕਟਰ ਆ ਨਾ ਜਿਹੜਾ ਇਹਨੂੰ ਟਾਰਗੇਟ ਕਰਕੇ ਅੱਗੇ ਉਹ ਜਿਹੜਾ ਗੋਲਾ ਸੁੱਟਿਆ ਹੋਇਆ।
ਜਥੇਬੰਦੀ ਦਾ ਪੁੱਤ ਹੈ ਬਾਈ, ਸਾਡਾ ਜੀ ਨਹੀਂ ਕਰਦਾ ਕਿਸੇ ਦੇ ਮਾਂ ਦੇ ਪੁੱਤ ਦਾ ਨੁਕਸਾਨ ਕਰਾਉਣ ਨੂੰ। ਤੇ ਤਰੀਕੇ ਨਾਲ ਚੱਲਾਂਗੇ ਤੇ ਜਿੱਤ ਹੋਊਗੀ। ਜੋਸ਼ ਤੇ ਹੋਸ਼ ਦੋਵੇਂ ਇਕੱਠੇ ਕਰਕੇ ਚੱਲਣਾ ਆ। ਤੁਹਾਡਾ ਜੋਸ਼, ਹੋਸ਼ ਬਜ਼ੁਰਗਾਂ ਦਾ, ਆਪਾਂ ਰਲ ਮਿਲ ਕੇ ਚੱਲਣਾ।
ਉਹ ਵਾਹਿਗੁਰੂ।
ਮਨ ਮਰਜ਼ੀ ਨਾ ਕਰੋ, ਤਰੀਕੇ ਨਾਲ ਚੱਲੋ, ਜਿੱਤਾਂਗੇ ਬਾਈ ਜ਼ਰੂਰ।
ਸੋ ਤੁਸੀਂ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ, ਲਗਾਤਾਰ ਜਿਹੜਾ ਹੈਗਾ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ, ਕੁਝ ਕੁ ਜਵਾਨ ਆ ਜਿਹੜੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਸਿੱਟੇ ਜਾਂਦੇ ਆ ਗੋਲੇ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼।
ਇੱਕ ਮੇਰੀ ਬੇਨਤੀ ਆ ਬਈ, ਜਿਹੜੇ ਭਰਾ ਸਾਡੇ ਕੋਲ ਜੇਸੀਬੀ ਜਾਂ ਹੈਡਰਾ ਲਿਆ ਸਕਦੇ ਆ ਨਾ, ਮੇਰੇ ਉਹਦੇ ਜਾਲ ਲਾ ਕੇ ਲਿਆਓ ਪੂਰਾ ਸਰੀਆਂ ਦਾ, ਪੂਰਾ ਚਾਦਰ ਚੂਦਰ ਲਾ ਕੇ ਪੂਰਾ, ਤਾਂ ਕਿ ਉਹ ਇਹ ਤਰੀਕੇ ਨਾਲ ਟੁੱਟੇ ਨਾ, ਉਹ ਸ਼ੀਸ਼ਾ ਨਾ ਫੁੱਟੇਗਾ। ਇਹ ਇਹੀ ਆਪਣੇ ਕੋਲ ਇੱਕ ਹੈਗਾ ਰਾਹ ਵੀ ਜਿਸ ਤਰੀਕੇ ਦੇ ਨਾਲ ਆਪਾਂ ਉਹ ਜਿਹੜੇ ਪੱਥਰ ਪਏ ਆ ਚੱਕ ਸਕਦੇ ਆ।
ਵਾਹਿਗੁਰੂ ਯਾਰ। ਪਰ ਕਿਸਾਨੀ ਝੰਡੇ ਲਗਾਤਾਰ ਜਿਹੜਾ ਹੈਗਾ ਝੂਲ ਰਹੇ ਆ
ਕਰਾਓ ਜੀ ਜਾਪ, ਕਰਾਓ ਜੀ।
ਅੱਗੇ ਵਧਣ ਵਾਸਤੇ, ਤੁਸੀਂ ਦੇਖ ਸਕਦੇ ਹੋ।
ਪ੍ਰਧਾਨ ਸਾਹਿਬ ਵੱਲੋਂ ਬੇਨਤੀ ਹੈ ਕਿ 5 ਮਿੰਟ ਗੁਰੂ ਦਾ ਨਾਮ ਜਪੀਏ, ਜਿਹਦੇ ਨਾਲ ਆਪਾਂ ਨੂੰ ਜੋਸ਼ ਮਿਲੇ।
ਸੋ ਕੇਸੀ ਨਿਸ਼ਾਨ ਸਾਹਿਬ, ਉਹ ਰੱਬਾ ਬਹੁਤ ਜ਼ਿਆਦਾ ਯਾਰ ਮੈਨੂੰ ਲੱਗਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸੋ ਅੱਗਿਓਂ ਜਿਹੜਾ ਖਾ ਲਿਆ ਇਧਰ ਪਾਸੋਂ ਜਾਪ ਹੋ ਰਿਹਾ ਸਤਨਾਮ ਵਾਹਿਗੁਰੂ ਦਾ। ਸੋ ਲਗਾਤਾਰ ਇਧਰੋਂ ਦੇਖ ਲਓ, ਉਧਰੋਂ ਲਗਾਤਾਰ ਜਿਹੜਾ ਓਏ ਜ਼ਿਆਦਾ ਯਾਰ ਇਹ ਹਾਈ ਵੋਲਟੇਜ ਦੇ ਸੱਟ ਰਹੇ ਆ ਲਗਾਤਾਰ, ਜਿਹਨਾਂ ਜਿਹੜਾ ਦੋ ਤਰ੍ਹਾਂ ਦੇ ਹੁੰਦੇ, ਇੱਕ ਸਾਇਲੈਂਟ ਹੈ, ਇੱਕ ਹਾਈ ਵੋਲਟੇਜ ਆ।
ਸਤਿਨਾਮ ਵਾਹਿਗੁਰੂ।
ਜਿਹੜੇ ਹੁਣ ਸੁੱਟੇ ਜਾ ਰਹੇ ਆ ਖਾਲੀ ਥਾਂ ਤੇ, ਉਹ ਹਾਈ ਵੋਲਟੇਜ ਅੱਗੇ ਪਿੱਛੇ ਡਿੱਗ ਪਏ ਤਾਂ ਨੁਕਸਾਨ ਉਸ ਦਾ ਫਰਕ ਜਾਂ ਜੇ ਟਰਾਲੀ ਤੇ ਕਿਤੇ ਆ ਗਿਆ ਤਾਂ ਇਹਦੇ ਸਿਲੰਡਰ ਵਗੈਰਾ ਸਭ ਕੁਝ ਪਿਆ, ਬਜ਼ੁਰਗ ਬੈਠੇ ਆ। ਸੋ ਇਹ ਇੱਕ ਤਰ੍ਹਾਂ ਦੀ ਹਿਊਮਨ ਰਾਈਟ ਦੀ ਵਾਇਓਲੇਸ਼ਨ ਆ। ਇਹ ਤਾਂ ਹੀ ਆਪਣੇ ਦੇਸ਼ ਦੇ ਲੋਕਾਂ ਨੂੰ ਆਪਦੇ ਦੇਸ਼ ਦੀ ਰਾਜਧਾਨੀ ਜਾਣ ਤੋਂ ਰੋਕਣਾ, ਇਹ ਜਿਹੜਾ ਹੈਗਾ ਕੋਈ ਸੱਭਿਅਕ ਸਰਕਾਰ ਦੀ ਕੋਈ ਨਿਸ਼ਾਨੀ ਨਹੀਂ ਕਿ ਜਦ ਕਿ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਇੱਕ ਦੋ ਨਹੀਂ ਜੇ ਤੁਸੀਂ ਦੇਖੋ ਤਾਂ ਮੈਂ ਕਹਣਾ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਤੇ ਪਿੱਛੇ ਲੱਖਾਂ ਦੀ ਗਿਣਤੀ ਦੇ ਵਿੱਚ ਟਰਾਲੇ ਖੜੇ ਆ ਬਾਈ। ਤੁਸੀਂ ਮੈਂ ਕਹਣਾ ਕੈਮਰਾ ਨਾਲੇ ਦੇਖ ਲਓ, ਆਈਫੋਨ ਦੇ
50 ਕਿਲੋਮੀਟਰ ਤਾਂ ਜਾਮ ਲੱਗ ਗਿਆ ਬਾਈ।
ਜ਼ੂਮ ਟੁੱਟ ਜਾਂਦਾ ਵੀਰੇ, ਜ਼ੂਮ ਜੇ ਆਪਾਂ ਗੱਲ ਕਰੀਏ, ਪਰ ਫੇਰ ਵੀ ਯਾਰ ਇਦਾਂ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ। ਸਰਕਾਰਾਂ ਸੰਜੀਦਾ ਹੋਣ, ਰਾਜ ਹਮੇਸ਼ਾ ਨਹੀਂ ਰਹਿੰਦੇ ਹੁੰਦੇ। ਆਪਦੇ ਧੀਆਂ ਪੁੱਤਾਂ ਨੂੰ ਹਮੇਸ਼ਾ ਆਪਦੇ ਦੇਸ਼ ਭਗਤੀ ਵਾਸਤੇ ਪ੍ਰੇਰਿਤ ਕਰੀਦਾ, ਨਾ ਕਿ ਉਹਨਾਂ ਤੇ ਇਹੋ ਜਿਹਾ ਅਤਿਆਚਾਰ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਗੱਲ ਕਰੀਏ ਹੋਰ ਪੁੱਠੇ ਰਾਹ ਤੋਰਨਾ ਹੁੰਦਾ। ਸੋ ਚਾਹੀਦਾ ਪ੍ਰਸ਼ਾਸਨ ਨੂੰ ਕਿ ਜਿਹੜਾ ਹੈਗਾ ਗੱਲਬਾਤ ਕਰਨ। ਫਿਲਹਾਲ ਦੀ ਘੜੀ ਮੀਡੀਆ ਕਾਫੀ ਪਹੁੰਚਿਆ ਹੋਇਆ, ਪਰ ਉਧਰ ਲੱਖਾ ਸਿੰਘ ਸਿਧਾਣਾ ਪਹੁੰਚਿਆ, ਲੱਖੇ ਦੀਆਂ ਅਪੀਲਾਂ ਨੇ ਲਗਾਤਾਰ। ਪਰ ਇੱਕ ਜਿਹੜਾ ਟਰੈਕਟਰ ਹੈ ਜਿਹੜਾ ਆਪਾਂ ਗੱਲ ਕਰੀਏ ਅੱਗੇ ਵਧ ਰਿਹਾ ਸੀਗਾ। ਮੈਨੂੰ ਲੱਗਦਾ ਉਹ ਟਰੈਕਟਰ ਨੂੰ ਸ਼ਾਇਦ ਇੱਕ ਵਾਰ ਜਿਹੜਾ ਪਾਣੀ ਤੇ ਸਪਰੇਅ ਵਾਲਾ ਪਾਣੀ ਜਿਹੜਾ ਹੈਗਾ ਦੁਬਾਰਾ ਲੈਣ ਜਾ ਰਹੇ ਆ, ਠੀਕ ਹੈ, ਕਿਉਂਕਿ ਇਹਨਾਂ ਕੋਲ ਡਰਮ ਦੇ ਵਿੱਚ ਅਸਲ ਦੇ ਵਿੱਚ ਲੱਗਿਆ ਹੋਇਆ ਸੀਗਾ ਜਿਹੜਾ ਛਿੜਕਣ ਨੂੰ ਸਪਰੇਅ ਪੰਪ। ਸੋ ਸਪਰੇਅ ਪੰਪ ਜਿਹੜਾ ਹੈਗਾ, ਕਿਉਂਕਿ ਆਪਣੇ ਕੋਲ ਲਿਮਟਿਡ ਪਾਣੀ ਹੈ, ਉਹਨਾਂ ਕੋਲ ਅਨਲਿਮਟਿਡ। ਤੁਸੀਂ ਦੇਖ ਲਓ ਵੀ ਉਹਨਾਂ ਦੇ ਵਿੱਚ ਕਿੰਨਾ ਪੈਸਾ, ਦੇਖ ਲਓ ਸਪਰੇਅ ਪੰਪ ਆ ਜਿਹੜਾ, ਠੀਕ ਹੈ। ਸੋ ਪਾਣੀ ਆ ਜਿਹੜਾ ਦੁਬਾਰਾ ਲੈਣ ਵਾਸਤੇ ਜਾ ਰਹੇ ਆ। ਸੋ ਲਗਾਤਾਰ ਜਿਹੜਾ ਆਪਾਂ ਕਹੀਏ ਕੇਸਰੀ ਨਿਸ਼ਾਨ ਸਾਹਿਬ, ਖਾਲਸੇ ਦੀ ਚੜ੍ਹਦੀ ਕਲਾ। ਤੇ ਇਧਰਲੇ ਪਾਸੇ ਆਪਾਂ ਗੱਲ ਕਰੀਏ, ਦੂਸਰੇ ਪਾਸੇ ਕਿਸਾਨੀ ਹੈ ਤੇ ਉਧਰੋਂ ਜਿਹੜਾ ਹੈਗਾ ਇੱਕ ਟਰੈਕਟਰ ਅੱਗੇ ਖੜਾ ਹੋਇਆ, ਪਰ ਲਗਾਤਾਰ ਆਗੂਆਂ ਵੱਲੋਂ ਇਹ ਕਿਹਾ ਜਾ ਰਿਹਾ ਜਿੰਨਾ ਚਿਰ ਜੇਸੀਬੀ ਨਹੀਂ ਆਉਂਦੀ ਓਨਾ ਚਿਰ ਆਪਾਂ ਨਹੀਂ ਜਾਣਾ। ਪਰ ਫਿਲਹਾਲ ਦੂਸਰੇ ਪਾਣੀ ਦੀ ਟੈਂਕੀ ਲੈ ਕੇ ਮੁੰਡੇ ਜਾ ਰਹੇ ਆ ਬਈ। ਇਧਰੋਂ ਦੇਖਿਆ ਜਾਵੇ ਦੂਸਰੇ ਵਾਰੀ ਪਾਣੀ ਦੀਆਂ ਟੈਂਕੀਆਂ ਲੈ ਕੇ ਮੁੰਡੇ ਜਾ ਰਹੇ ਆ। ਇਹ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਜਿਹੜੀਆਂ Gurpreet Kotli Facebook page ਤੇ, Gurpreet Kotli YouTube channel ਤੇ ਦੇਖ ਰਹੇ ਹੋ। ਤੇ ਲਗਾਤਾਰ ਆਪਾਂ ਕਹੀਏ ਕਸ਼ਮਕਸ਼, ਗਹਿਮਾ ਗਹਿਮੀ ਦਾ ਮਾਹੌਲ ਹੈ। ਆ ਮੰਨ ਲਓ ਇੱਕ ਆਹ ਟਰਾਲੀ ਵਾਲੇ ਪਾਣੀ ਲੈ ਕੇ ਆਏ ਸੀ, ਡਰਮ ਦੇ ਵਿੱਚੋਂ ਜਿਹੜਾ ਹੈਗਾ ਛੋਟਾ ਡਰਮ ਹੁਣ ਭਰਨ ਦੀ ਜਿਹੜਾ ਹੈਗਾ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਯਾਰ ਇੱਕ ਗੱਲ ਆ, ਸਰਕਾਰ ਵੱਲੋਂ ਕੋਈ ਵੀ ਢਿੱਲ ਨਹੀਂ ਆਪਦੇ ਰੁੱਖ ਦੇ ਵਿੱਚ, ਕੱਲ੍ਹ ਤੋਂ ਲੈ ਕੇ ਟਸ ਤੋਂ ਮਸ ਨਹੀਂ, ਲਗਾਤਾਰ ਉਹੀ ਰਵੱਈਆ ਲਗਾਤਾਰ ਵੀ ਜੇ ਤੁਸੀਂ ਅੱਗੇ ਵਧੋਗੇ ਤਾਂ ਤੁਹਾਨੂੰ ਅਸੀਂ ਅਥਰੂ ਗੈਸ ਦੇ ਜਿਹੜਾ ਹੈ ਗੋਲਿਆਂ ਨਾਲ ਰੋਕਿਆ ਜਾਊਗਾ। ਸੋ ਇਦਾਂ ਹੈਗਾ, ਪਰ ਤੁਸੀਂ ਦੇਖ ਲਓ ਵੀ ਅੱਜ ਤਾਂ ਜਿਹੜੇ ਇਹਨਾਂ ਵਾਹਣਾਂ ਦੇ ਵਿੱਚ ਵੀ ਜਿਹੜੇ ਗੋਲੇ ਚੱਲੇ ਆ, ਜਿੱਥੋਂ ਦੀ ਲੋਕ ਪੈਦਲ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਜਾਣਾ ਚਾਹੁੰਦੇ ਸੀਗੇ, ਠੀਕ ਹੈ। ਸੋ ਪਤਾ ਨਹੀਂ ਇਹ ਕਿੱਡੀ ਗੱਲ ਆ ਵੀ ਇੱਕ ਰਾਜ ਤੋਂ ਦੂਜੇ ਰਾਜ ਵਿੱਚ ਜਾਣਾ ਜਾਂ ਆਪਣੇ ਦੇਸ਼ ਦੀ ਰਾਜਧਾਨੀ 'ਚ ਜਾਣਾ ਕਿੱਡਾ ਗੁਨਾਹ ਹੈ, ਤਾਂ ਇਹਦਾ ਜਿਹੜਾ ਹੈਗਾ ਜਵਾਬ ਦੇਣਾ ਪੈਣਾ। ਜਦ ਕਿ ਹਾਈ ਕੋਰਟ ਨੇ ਵੀ ਹਰਿਆਣਾ ਸਰਕਾਰ ਤੋਂ ਪੁੱਛਿਆ ਕਿ ਜਦ ਕਿ ਕਿਸਾਨਾਂ ਨੇ 13 ਤਰੀਕ ਨੂੰ, ਅਸੀਂ ਤੇ 9 ਤਰੀਕ ਦੇ ਇਹ ਰਾਹ ਬੰਦ ਕੀਤੇ ਹੋਏ ਆ। ਅੱਜ ਵੀ ਕਿਸਾਨਾਂ ਦੇ ਜੇ ਟਰਾਲੀਆਂ ਦੇਖਿਆ ਤਾਂ ਟਰਾਲੀਆਂ ਉਹਨਾਂ ਨੇ ਇੱਕ ਪਾਸੇ ਲਾਈਆਂ ਹੋਈਆਂ ਸੀਗੀਆਂ, ਪਰ ਅੱਗਿਓਂ ਜੋ ਕਿ ਰਾਹ ਬੰਦ ਆ ਤਾਂ ਆਵਾਜਾਈ ਜਿਹੜੀ ਹੈਗੀ ਆ ਆਮ ਲੋਕਾਂ ਵਾਸਤੇ ਪ੍ਰਭਾਵਿਤ ਹੈ। ਸੋ ਇਹਨਾਂ ਚੀਜ਼ਾਂ ਦਾ ਦੇਖਣਾ ਚਾਹੀਦਾ। ਪਰ ਇਧਰੋਂ ਲਗਾਤਾਰ ਆਪਾਂ ਕਹੀਏ ਬੋਰੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ, ਬੋਰੀਆਂ ਭਿਉਂਈਆਂ ਜਾ ਰਹੀਆਂ ਤੇ ਦੂਸਰੇ ਪਾਸੇ ਜਿਹੜਾ ਹੈਗਾ ਲਗਾਤਾਰ ਆਪਾਂ ਗੱਲ ਕਰੀਏ ਕਸ਼ਮਕਸ਼ ਦਾ ਦੌਰ ਜਾਰੀ ਹੈ। ਲੱਖਾ ਸਿੰਘ ਸਿਧਾਣਾ ਨਾਲ ਉਹਦੀ ਟੀਮ, ਜਗਦੀਪ ਰੰਧਾਵਾ ਤੇ ਹੋਰ ਜਿੰਨੇ ਮੰਨ ਲਓ ਉਹਨਾਂ ਦੇ ਸੱਜਣ ਬੇਲੀ ਨੇ ਉਹ ਪਹੁੰਚੇ ਹੋਏ ਨੇ। ਸਟੇਜ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਹੈਗਾ ਉਧਰੋਂ ਦੂਸਰੇ ਪਾਸੋਂ ਲਗਾਤਾਰ ਯਾਰ।
ਧੰਨਵਾਦ ਕਰਦੇ।